ਦੋਸਤੋ, canada ਦਾ ਵੀਜ਼ਾ, Visitor Visa ਬਿਨਾਂ ਕਿਸੇ ਡਾਕੂਮੈਂਟ ਤੋਂ, ਬਿਨਾਂ ਫੰਡਸ ਤੋਂ, ਬਿਨਾਂ ਪਾਸਪੋਰਟ ਤੋਂ, ਆਧਾਰ ਕਾਰਡ ਤੇ ਲਵਾ ਦਿਆਂਗੇ, ਰਾਸ਼ਨ ਕਾਰਡ ਤੇ ਲਵਾ ਦਿਆਂਗੇ, ਜੇ ਇਹੋ ਜਿਹੀਆਂ ਐਡਵਰਟੀਜ਼ਮੈਂਟ ਸੁਣ ਕੇ ਤੁਸੀਂ ਅੱਜ ਵੀ ਪ੍ਰਭਾਵ ਹੇਠ ਆ ਕੇ ਉਹਨਾਂ ਕੋਲੇ ਜਾਂਦੇ ਹੋ, ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਇਹ ਤੁਹਾਡੇ ਤੋਂ ਵੱਡਾ ਇਸ ਵਕਤ ਦੋਸ਼ੀ ਕੋਈ ਨਹੀਂ ਆਪਦਾ ਪ੍ਰੋਫਾਈਲ ਖਰਾਬ ਕਰਨ ਦੇ ਲਈ। ਮੈਂ ਹਰ ਰੋਜ਼ ਬਹੁਤ ਲੋਕਾਂ ਨੂੰ ਮਿਲਦਾ ਜਿਹੜੇ ਮੈਨੂੰ ਅੱਜ ਵੀ ਆ ਕੇ ਇਹ ਕਹਿੰਦੇ ਨੇ ਕਿ ਜੀ ਸਾਡੇ ਕੋਲੇ ਕੋਈ ਇਨਫੋਰਮੇਸ਼ਨ ਨਹੀਂ ਹੈਗੀ, ਜਿਹੜੇ ਸਾਡੇ ਪਹਿਲਾਂ ਕੇਸ ਅਪਲਾਈ ਹੋਏ ਸੀ। ਸਾਨੂੰ ਏਜੰਟ ਨੇ ਕਿਹਾ ਸੀ ਇਕੱਲਾ ਪਾਸਪੋਰਟ ਫੜਾ ਜਾਓ, ਮੈਂ ਤੁਹਾਡਾ ਵੀਜ਼ਾ ਲਵਾ ਕੇ ਦੇ ਦੂੰਗਾ। ਵੀਜ਼ੇ ਤੋਂ ਬਾਅਦ ਕੋਈ 15 ਲੱਖ ਮੰਗਦਾ, ਕੋਈ 25 ਲੱਖ ਮੰਗਦਾ, ਕੋਈ 30 ਲੱਖ ਮੰਗਦਾ। ਚਲੋ ਪੈਸੇ ਤਾਂ ਜਿਹੜੇ ਜੇ ਤੁਸੀਂ ਦਿੰਦੇ ਹੋ ਤਾਂ ਹੀ ਲੋਕ ਮੰਗਦੇ ਆ, ਪਰ ਇੱਕ ਚੀਜ਼ ਦਾ ਖਾਸ ਧਿਆਨ ਰੱਖੋ, ਜਿਹੜੇ ਲੋਕ ਤੁਹਾਨੂੰ ਬਿਨਾਂ ਡਾਕੂਮੈਂਟੇਸ਼ਨ ਤੋਂ, ਬਿਨਾਂ ਪ੍ਰੋਫਾਈਲ ਤੋਂ ਤੁਹਾਡਾ ਕੇਸ ਅਪਲਾਈ ਕਰਦੇ ਨੇ, it means ਉਹ ਮੈਨੀਪੂਲੇਟ ਕਰਨਗੇ ਤੁਹਾਡੇ ਪ੍ਰੋਫਾਈਲ ਨੂੰ। ਮਤਲਬ ਕਿ ਆਪਦੇ ਵੱਲੋਂ ਹੀ ਤੁਹਾਨੂੰ ਇਹੋ ਜਿਹੇ ਕੁਛ ਬਣਾ ਕੇ ਪੇਸ਼ ਕਰਨਗੇ ਹਾਈ ਕਮਿਸ਼ਨ ਮੂਹਰੇ ਕਿ ਤੁਸੀਂ ਉਹ ਸਾਰੀ ਜ਼ਿੰਦਗੀ ਜਸਟੀਫਾਈ ਨਹੀਂ ਕਰ ਪਾਓਗੇ। ਕੱਲਾ ਵੀਜ਼ਾ ਲੱਗ ਜਾਣਾ ਹੀ ਸਭ ਕੁਝ ਨਹੀਂ ਹੈ, ਉਸ ਤੋਂ ਬਾਅਦ ਤੁਸੀਂ ਕਈ ਵਾਰ Embassy ਨੂੰ ਫੇਸ ਕਰਨਾ, ਤੇ ਜੇ ਉਹ ਪਲੱਸ 2 ਵਾਲੇ ਬੰਦੇ ਨੂੰ ਮਾਸਟਰ ਡਿਗਰੀ ਦਿਖਾ ਰਹੇ ਨੇ, ਫਾਰਮਰ ਨੂੰ ਕਿਸੇ ਕਾਰਪੋਰੇਟ ਸੈਕਟਰ ਦੇ ਵਿੱਚ ਜੌਬ ਕਰਦਾ ਦਿਖਾ ਰਹੇ ਨੇ, ਕੱਲ੍ਹ ਨੂੰ ਤੁਸੀਂ ਉਹ ਸਾਰੀਆਂ ਚੀਜ਼ਾਂ ਜਸਟੀਫਾਈ ਕਿਵੇਂ ਕਰੋਗੇ ਅੱਗੇ ਤੁਹਾਡੇ ਫਿਊਚਰ ਲਈ ਉਹ ਚੀਜ਼ਾਂ? ਜੇ ਵੀਜ਼ਾ ਲੱਗ ਵੀ ਜਾਂਦਾ, ਜੇ ਨਹੀਂ ਲੱਗਦਾ ਫੇਰ ਤਾਂ ਜਮਾਂ ਸੱਤਿਆਨਾਸ਼ ਹੀ ਮਾਰਤਾ ਨਾ ਤੁਹਾਡੇ ਪ੍ਰੋਫਾਈਲ ਦਾ ਅਗਲੇ ਨੇ, ਜਿਹਦੇ ਵਿੱਚ ਕਿ ਆਈਂ ਹੁੰਦਾ ਕਿ 100 ਕੇਸ ਅਪਲਾਈ ਹੁੰਦਾ, ਦੋ ਹੀ ਨਿਕਲਦੇ ਨੇ, 98 ਕੇਸ ਰਿਫਿਊਜ਼ ਹੋ ਜਾਂਦੇ ਨੇ Manipulation ਵਾਲੇ। ਤੇ ਉਸ ਤੋਂ ਬਾਅਦ ਜੋ ਲੋਕ ਇੱਥੇ ਜੱਬਦੇ ਫਿਰਦੇ ਨੇ, ਉਹਨਾਂ ਨੂੰ ਕੁਝ ਨਹੀਂ ਸਮਝ ਆਉਂਦੀ ਹੁਣ ਕੀ ਕਰੀਏ। ਪਲੀਜ਼ ਇਹਨਾਂ ਚੀਜ਼ਾਂ ਤੋਂ ਬਚੋ, ਆਪਦੇ ਫੰਡਸ ਪ੍ਰੋਪਰਲੀ ਮੇਨਟੇਨ ਕਰੋ। ਇਹ ਵੀ ਮੈਂ ਸੁਣਿਆ ਵੀਡੀਓ ਦੇ ਵਿੱਚ ਕਿ ਜੀ ਫੰਡ ਤਾਂ ਲੋੜ ਹੀ ਨਹੀਂ ਹੈਗੀ ਫੰਡਸ ਦੀ, ਤਾਂ ਕਈ ਬੰਦੇ ਕਹਿ ਰਹੇ ਨੇ ਕਿ ਫੰਡਸ ਦੀ ਵੀ ਨਹੀਂ ਲੋੜ ਹੈਗੀ, ਜਦੋਂ ਤੁਹਾਨੂੰ ਬਾਹਰੋਂ ਸਪਾਂਸਰ ਹੀ ਆ ਗਈ, ਉਹ ਤੁਹਾਡਾ ਟੇਕ ਕੇਅਰ ਕਰਨ ਲਈ ਤਿਆਰ ਬੈਠਾ, ਤੁਸੀਂ ਕਾਹਤੋਂ ਫੰਡ ਸ਼ੋਅ ਕਰਨੇ ਆ? Family ties, weak family ties ਦਾ ਤੁਸੀਂ ਹਮੇਸ਼ਾ ਇੱਕ ਕਲੌਜ਼ ਪੜ੍ਹਦੇ ਹੋ ਤਾਂ 200 ਸਬ ਸੈਕਸ਼ਨ ਤਹਿਤ, 79B ਤਹਿਤ ਕੇਸ ਰਿਫਿਊਜ਼ ਹੋ ਕੇ ਆਉਂਦੇ ਨੇ। ਤਾਂ ਜਦੋਂ ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਚੀਜ਼ਾਂ ਨੂੰ ਪੜ੍ਹੋਗੇ, ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੀ ਹਾਈ ਕਮਿਸ਼ਨ ਆਫ canada ਦੱਸਦਾ ਕਿ ਜੇ ਤੁਹਾਡੇ ਕੋਲੇ ਸਟਰੋਂਗ ਕੋਈ ਐਵੀਡੈਂਸ ਨਹੀਂਗਾ, ਜਿਹਨੂੰ ਕੇਸ ਤੁਹਾਡਾ ਫਾਈਨੈਂਸ਼ੀਅਲ ਪੱਖ ਸਟਰੋਂਗ ਨਹੀਂਗਾ, ਤਾਂ ਅਸੀਂ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਵੀ ਤੁਹਾਡਾ ਕੇਸ ਰਿਫਿਊਜ਼ ਕਰਦੇ ਹਾਂ ਕਿ ਤੁਹਾਡੇ ਕੋਲ ਇੰਡੀਆ 'ਚ ਤਾਂ ਕੁਝ ਹੈ ਨਹੀਂ, ਤੁਸੀਂ canada ਜਾ ਕੇ ਪੱਕੇ ਹੋਣ ਦੇ ਲਈ ਚੱਲੇ ਹੋ, ਤੁਸੀਂ ਪੱਕੇ ਤੌਰ ਤੇ ਉੱਥੇ ਰਹੋਗੇ, ਤੁਸੀਂ ਵਾਪਸ ਨਹੀਂ ਆਓਗੇ। ਹਰੇਕ ਚੀਜ਼ ਦੀ ਵੈਲਿਊ ਆ, ਹਰੇਕ ਚੀਜ਼ ਇੰਪੋਰਟੈਂਟ ਆ। ਜਸਟੀਫਾਈਏਬਲ ਫੰਡਸ ਚਾਹੀਦੇ ਆ, 4 ਮੰਥ ਦੀ ਰਿਪੋਰਟ, ਤੁਹਾਡੀ ਸਟੇਟਮੈਂਟ ਚਾਹੀਦੀ ਆ, ਪ੍ਰੋਪਰ ਤੁਹਾਡੀ ਜਸਟੀਫਿਕੇਸ਼ਨ ਆਫ ਫੰਡਸ ਚਾਹੀਦੀ ਆ, ਸੋਰਸ ਆਫ ਇਨਕਮ ਚਾਹੀਦਾ। ਹਰ ਚੀਜ਼ ਦੀ ਵੈਲਿਊ ਆ ਜਿਹੜੀ ਚੈੱਕ ਲਿਸਟ ਦੇ ਵਿੱਚ ਹਾਈ ਕਮਿਸ਼ਨ ਆਫ canada ਨੇ ਦਿੱਤੀ ਆ। ਇਸ ਲਈ ਆਪਾਂ ਲੋਕਾਂ ਦੀਆਂ ਜਿਹੜੀਆਂ ਘਟੀਆ ਗੱਲਾਂ ਇਹਨਾਂ ਤੋਂ ਦੂਰ ਰਹੀਏ। ਜਦੋਂ ਵੀ ਕੇਸ ਅਪਲਾਈ ਕਰਨਾ, ਬਹੁਤ ਹੀ ਸੁਹਿਰਦਤਾ ਨਾਲ ਪ੍ਰੋਫਾਈਲ ਬਣਾਈਏ, ਆਪਦੀ ਫਾਈਲ ਚੈੱਕ ਕਰੋ, ਜੋ ਹੋ ਉਹ ਸੱਚ ਲਿਖ ਕੇ ਪਾਓ। ਜੇ ਤੁਹਾਡਾ ਕੇਸ ਅੱਜ ਨਹੀਂ ਰੈਡੀ ਹੁੰਦਾ, 4 ਮਹੀਨੇ ਲਾ ਲਓ, 6 ਮਹੀਨੇ ਲਾ ਲਓ, ਕੇਸ ਨੂੰ ਰੈਡੀ ਕਰੋ, ਫੰਡਸ ਰੱਖੋ, ਉਹਨਾਂ ਨੂੰ ਹੋਲਡ ਕਰੋ, ਉਹਨਾਂ ਨੂੰ ਜਸਟੀਫਾਈਏਬਲ ਬਣਾਓ, ਸੋਰਸ ਆਫ ਇਨਕਮ ਰੈਡੀ ਕਰੋ। ਹਰ ਚੀਜ਼ ਤਰੀਕੇ ਨਾਲ ਹੋਊਗੀ, ਇੱਕ ਰੂਲਸ ਐਂਡ ਰੈਗੂਲੇਸ਼ਨ ਦੇ ਤਹਿਤ ਹੋਊਗੀ, ਫਿਰ ਹੀ ਤੁਸੀਂ ਅੱਗੇ ਸਰਵਾਈਵ ਕਰ ਸਕਦੇ ਆ। ਨਹੀਂ ਤਾਂ ਫਿਰ ਜਿਹੜੇ ਇਹ ਧੱਕੇ ਹੀ ਨੇ। ਮੈਂ ਤਾਂ ਮਤਲਬ ਹੈਰਾਨ ਹੋ ਜਾਂਦਾ, ਲੋਕ ਵੀਜ਼ੇ ਲਵਾ ਵੀ ਰਹੇ ਨੇ ਐਂਡ ਉਹ ਸਪੈਸ਼ਲ ਇਹ ਚੀਜ਼ ਬੋਲ ਕੇ ਵੀ ਦੱਸ ਰਹੇ ਨੇ ਕਿ ਅਸੀਂ ਅਮਰੀਕਾ ਦਾ ਵੀਜ਼ਾ ਲਵਾਇਆ, ਅਸੀਂ ਪ੍ਰੋਫਾਈਲ ਆਪ ਤਿਆਰ ਕਰਦੇ ਹਾਂ ਤੁਹਾਡਾ। ਮੈਂ ਤੁਹਾਡਾ ਪ੍ਰੋਫਾਈਲ ਕਿਵੇਂ ਤਿਆਰ ਕਰ ਦੂੰਗਾ? ਤੁਸੀਂ ਜੇ ਫਾਰਮਰ ਹੋ, ਮੈਂ ਤੁਹਾਨੂੰ ਡਾਕਟਰ ਕਿਵੇਂ ਬਣਾ ਦੂੰਗਾ? ਜੇ ਤੁਸੀਂ ਡਾਕਟਰ ਹੋ, ਮੈਂ ਤੁਹਾਨੂੰ ਫਾਰਮਰ ਕਿਵੇਂ ਸ਼ੋਅ ਕਰੂੰਗਾ? ਉਹ ਸਾਰੀਆਂ ਚੀਜ਼ਾਂ, it means ਕੱਲਾ ਫਾਰਮ ਭਰ ਕੇ ਭੇਜ ਰਿਹਾ ਮੈਂ ਕੋਈ ਤੁਹਾਡੀ। ਜੇ ਮੈਂ ਕੋਈ ਡਾਕੂਮੈਂਟ ਪੇਸ਼ ਕਰੂੰਗਾ, ਉਹ ਸਾਰਾ ਨਕਲੀ ਹੋਊਗਾ, ਇਲੀਗਲ ਹੋਊਗਾ। ਸੋ ਆਪਾਂ ਇਹਨਾਂ ਚੀਜ਼ਾਂ ਤੋਂ ਬਚੀਏ। ਆਪ ਹੀ ਤੁਹਾਨੂੰ ਹੁਣ ਸਿਆਣੇ ਹੋਣਾ ਪੈਣਾ, ਆਪ ਤੁਹਾਨੂੰ ਧਿਆਨ ਦੇਣਾ ਪੈਣਾ, ਜਾਗਰੂਕ ਹੋਣਾ ਪੈਣਾ, ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਫਿਊਚਰ, ਤੁਹਾਡੇ ਬੱਚਿਆਂ ਦਾ ਫਿਊਚਰ ਸਿਕਿਉਰ ਹੋਵੇ। Thank you.